ਕੀ ਜ਼ੋਰ ਗਰੀਬਾਂ ਦਾ ਜਦੋਂ ਲਿਖੀਆਂ ਰੱਬ ਦੀਆਂ ਕੱਖਾਂ ਨਾਲ ਕਦ ਪੁੱਗੀਆਂ ਨੀ ਇਹ ਅੱਗਾਂ ਜੱਗ ਦੀਆਂ। ਖੂਹਾਂ ਨਾ ਖੂਹ ਅੱਲ੍ਹੜੇ, ਖੂਹਾਂ ਨਾ ਖੂਹ ਅੱਲ੍ਹੜੇ, ਕਦੇ ਭੁੱਲ ਕੇ ਨਾ ਮਿਲੇ। ਕਰਮਾਂ ਨੂੰ ਤੂੰ ਮਿਲ ਗਈ, ਕਿਸਮਤ ਨੂੰ ਦੁੱਖ ਕੁੜੇ। ਕਰਮਾਂ ਨੂੰ ਤੂੰ ਮਿਲ ਗਈ, ਕਿਸਮਤ ਨੂੰ ਦੁੱਖ ਕੁੜੇ। ਆ ਗੂੜ੍ਹੇ ਪਿਆਰਾਂ ਦੇ ਨਿਕਲੇ ਨੇ ਸਿਲੇ। ਕਰਮਾਂ ਨੂੰ ਤੂੰ ਮਿਲ ਗਈ, ਕਿਸਮਤ ਨੂੰ ਦੁੱਖ ਕੁੜੇ। ਕਰਮਾਂ ਨੂੰ ਤੂੰ ਮਿਲ ਗਈ, ਕਿਸਮਤ ਨੂੰ ਦੁੱਖ ਕੁੜੇ।